பிராணி <laughs> ਉਹ ਮਾਰੋ ਜੱਲੀ ਜੈ ਸ਼੍ਰੀ ਰਾਮ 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 ਅਸੀਂ ਅੰਮ੍ਰਿਤਸਰ ਤੋਂ ਆਏ ਆ ਅਯੁੱਧਿਆ ਜੱਲੇ ਆ ਰਾਮ ਯਾਤਰਾ ਦੇ ਰਾਮ ਮੰਦਿਰ ਦਾ ਨਿਰਮਾਣ ਹੋਇਆ ਜੇ ਮੋਦੀ ਜੀ ਨੇ ਕੀਤਾ ਯੋਗੀ ਜੀ ਨੇ ਕੀਤਾ ਸਾਡੀਆਂ ਚਾਰ ਪੁੱਛਾਂ ਤੋਂ ਲੋਕ ਦੱਸ ਰਹੇ ਸੀ ਕਿ ਮੰਦਰ ਬਣੇ ਮੰਦਰ ਬਣੇ ਲੇਕਿਨ ਮੰਦਰ ਨਹੀਂ ਬਣਿਆ ਲੇਕਿਨ ਮੋਦੀ ਜੀ ਨੇ ਜੋਗੀ ਜੀ ਨੇ ਅਗੇ ਐਸਾ ਨਿਰਵਾਹ ਕੀਤਾ ਕਿ ਮੰਦਰ ਬਣਾਤਾ ਔਰ ਇੰਨਾ ਵਧੀਆ ਹੋ ਗਿਆ ਕਿ ਸਾਰੇ ਇੰਨੇ ਖੁਸ਼ ਔਰ ਖਾਣ ਪੀਂਦਾ ਰਹੇ ਜਿੱਡਾ ਵਧੀਆ ਜਾਨਦਾ ਰਹੇ ਜਿੱਡਾ ਵਧੀਆ ਕੋਈ ਦਿੱਕਤ ਨਹੀਂ ਸਾਨੂੰ ਬਿਸਤਰੇ ਖਾਣਾ ਪੀਣਾ ਰਾਮ ਲਲਾ ਦੇ ਦਰਸ਼ਨ ਕਰਨ ਵਾਸਤੇ ਸਾਨੂੰ ਲੈ ਕੇ ਜਾ ਰਹੇ ਅਸੀਂ ਇੰਨੇ ਭਾਗੇ ਬਾਣਾ ਕਿ ਸਾਨੂੰ ਰਾਮ ਜੀ ਦੇ ਦਰਸ਼ਨ ਹੋਣਗੇ ਇੰਨੇ ਖੁਸ਼ ਨਸੀਬ ਹੈ ਸਾਡੀ ਪੀੜੀ ਇੰਨੀ ਖੁਸ਼ ਨਸੀਬ ਹੈ ਕਿਸੇ ਦਸ਼ਾ ਘਰ ਦਿਲ ਨੇ ਆ ਬੱਚੇ ਵੀ ਨਾਲ ਵੱਡੇ ਵੀ ਨਾਲ ਸਿਆਣੇ ਵੀ ਨਾਲ ਸਭ ਜਾ ਰਹੇ ਹਨ ਹਾਰਾ ਸਦੀਨਾ ਜੈ ਜੀ ਜੀ ਸਭ ਤੋਂ ਪਹਿਲਾ ਜੇ ਦੇਸ਼ ਦੇ ਜਿਸ ਉਸ ਵੀ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਜੀ ਨੂੰ ਜੈ શ્રી ਰਾਮ ਜੈ ਸ਼੍ਰੀ ਰਾਮ ਜਿਨ੍ਹਾਂ ਦੀ ਬਦੌਲਤ ਅੱਜ ਦਾ ਇਹ ਸ਼ੋਭਾ ਰਹੀ ਮਨ ਦਾ ਸੁੱਖ ਪਾਇਆ ਵਾ ਕਿ ਉਹਨਾਂ ਦੀ ਬਦੌਲਤ ਹੀ ਅੱਜ ਇਹ ਜਿਹੜੀ ਯਾਤਰਾ ਅਸੀਂ ਦੇਖ ਪਾ ਰਹੇ ਹਾਂ ਉਹਨੂੰ ਅਗੋਂ ਅੰਨ ਲੈ ਪਾ ਰਹੇ ਹਾਂ ਕਿਉਂਕਿ ਸਾਡੇ ਬਜ਼ੁਰਗਾਂ ਨੇ ਕਾਫੀ ਸੰਘਰਸ਼ ਤੋਂ ਬਾਅਦ 500 ਸਾਲਾਂ ਦੇ ਜੇ ਬਨਵਾਸ ਤੋਂ ਬਾਅਦ ਯੁੱਧ ਦੇ ਵਿੱਚ ਰਾਮ ਲਾਲਾ ਦੀ ਜਿਹੜੀ ਮੂਰਤੀ ਸਥਾਪਨਾ ਹੋਈ ਹੈ ਤੇ ਉਹ ਬਹੁਤ ਹੀ ਖੁਸ਼ੀ ਦਾ ਦਿਨ ਹੈ ਇਸ ਦੇਸ ਦਾ ਜਿਹੜਾ ਸਾਰਾ ਸ਼ਰੇਆ ਨਾ ਦੇਖਦੇ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੂੰ ਜਾਂਦਾ ਵਾ ਔਰ ਅੱਜ ਪੂਰੇ ਅੰਮ੍ਰਿਤਸਰ ਦੇ ਵਸੀਆਂ ਵਿੱਚ ਇੱਕ ਖੁਸ਼ੀ ਦੀ ਲਹਿਰ ਆ ਹਰ ਲੋਕ ਉਤਸਾਹਿਤ ਹੈ ਹਰ ਬੰਦਾ ਉਤੇ ਯੋਧੇ ਨੂੰ ਜਾਣ ਦੀ ਇੱਛਾਤ ਹੈ ਪਰ ਜਿਹੜੀ ਵਿਵਸਥਾ ਵਾ ਅੱਜ ਸਪੈਸ਼ਲ ਟ੍ਰੇਨ ਜਾ ਰਹੀ ਮਰਸਰ ਤੋਂ ਉਸ ਤੋਂ ਬਾਅਦ ਛੇਦਰੀ ਨੂੰ ਜਾਏਗੀ ਔਰ ਕੜੀ ਵਾਈ ਤੇ ਜਾਂਦੀ ਰਹੇਗੀ ਔਰ ਦੇਖਦੇ ਪ੍ਰਧਾਨ ਮੰਤਰੀ ਐਸੇ ਲੋਕ ਵਿਅਕਤੀ ਰਹੇ ਜਿਨ੍ਹਾਂ ਨੇ ਸਵਾਜ ਹਰ ਵਰਗ ਦਾ ਧਿਆਨ ਰੱਖਿਆ ਵਾ ਔਰ ਹਰ ਇੱਕ ਨੂੰ ਨਾਲ ਲੈ ਕੇ ਚੱਲਦੇ ਰਹੇ ਅੱਜ ਦਾ ਜਿਹੜਾ ਦਿਹਾੜਾ ਵਾ ਬ੍ਰਾਜ਼ਿਲ ਪੁੱਤਰ ਦੇ ਵਾਲੇ ਦੇ ਸਾਰੇ ਦੇਸ਼ ਵਾਸੀਆਂ ਨੂੰ ਸਾਰੇ ਪੰਜਾਬ ਵਾਸੀਆਂ ਨੂੰ ਅੰਮ੍ਰਿਤਸਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ